ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਹੋਰ ਬਾਈ, ਜਾਨਵਰ ਪੰਛੀ ਲੋਟ ਆ? ਤੇ ਆਪਾਂ ਆਏ ਸੀਗੇ ਬਾਈ, ਬਾਜੀ ਛੱਡਣੀ ਸੀ। ਆ ਬੈਠੇ ਆ ਦੋਹੇ, ਠੀਕ ਆ। ਇੱਕ ਬੱਚਾ ਬਾਈ ਤੀਜੀ ਕੁ ਗਲੀ ਦਾ, ਤੀਜੀ ਤੇ ਚੌਥੀ ਗਲੀ ਦਾ, ਤੇ ਇੱਕ ਵੱਡਾ ਪੱਠਾ ਡੱਬਾ ਕਮੰਡਲਾ। ਤੇ ਹੁਣ ਥੋੜ੍ਹੇ ਜਿਹੜੇ ਪੱਲੇ ਮਰਵਾਉਂਦੇ ਸੀ ਬਾਈ। ਇੱਕ ਜੇ ਕਿਤੇ ਬਾਹਰ ਬੂਰ ਬਾਜੀ ਛੱਡਦੇ ਹੁੰਦੇ ਹੋ, ਪਹਿਲੀ ਗੱਲ ਘਰੇ ਹੁੰਦੇ ਹੋ ਉਦੋਂ ਤਾਂ ਆਪਾਂ ਖੁੱਡੇ 'ਚ ਹੀ ਛੱਡ ਕੇ ਹਨਾ ਪੱਲੇ ਮਰਵਾ ਲੈਂਦੇ ਆ। ਕਈ ਵਾਰੀ ਬਾਹਰ ਹੁੰਦੇ ਆ ਨਾ ਬਾਈ, ਕਮਰਾ ਬੰਦ ਕਰਕੇ ਕਮਰੇ 'ਚ ਮਾੜਾ ਜਿਹਾ ਖੋਲ੍ਹ ਦਿਆ ਕਰੋ ਜਦੋਂ ਪਾਣੀ ਦਿੰਦੇ ਹੁੰਦੇ ਹੋ, ਪਾਣੀ ਚਲਾ ਜਾਂਦਾ ਕਬੂਤਰ, ਠੀਕ ਹੈ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ। ਐਂ ਪੱਲੇ ਮਰਵਾ ਦਿਆ ਕਰੋ ਮਿੱਤਰੋ, ਪਤਾ ਕੀ ਹੈ, ਜਾਨਵਰ ਚੱਲ ਜਾਂਦਾ। ਆ ਦੇਖ, ਠੀਕ ਹੈ। ਆ ਜਾ ਮੇਰਾ ਪੁੱਤ, ਆ ਜਾ ਪੁੱਤ। ਆਪਣੇ ਇੰਨੇ ਠੰਡੇ ਨੇ, ਕਈਆਂ ਦੇ ਤਾਂ ਹੱਥ ਹੀ ਨਹੀਂ ਨੇੜੇ ਕਰਨ ਦਿੰਦੇ। ਬਾਕੀ ਤੁਹਾਡੇ ਨਾਲ ਸਾਰੀ ਅਪਡੇਟ ਕਰਾਂਗੇ ਬਾਈ। ਫੋਟੋ ਖਿੱਚ। ਇੱਥੇ ਰੱਖ ਹੁਣ ਬੱਚਾ। ਇਹਦੀ ਡੱਬੇ ਦੀ। ਐਂ ਹੁਣ ਖਿੱਚ। ਵੱਡੀ ਕਰਾਵਾਂਗੇ ਇਹਦੀ, ਹਨਾ? ਕੱਟ ਦੇ। ਚਲੋ ਮਿੱਤਰੋ, ਕਰਦੇ ਆ ਫਿਰ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ। ਆਹ ਦੇਖ ਲਓ ਮਿੱਤਰੋ, ਆਹ ਕੱਢਿਆ ਆਪਣਾ ਪਾਣੀ, ਠੀਕ ਆ। ਤਾਂ ਬੋਤਲ ਬਣੀ ਬਣਾਈ ਆ ਗਈ। ਆਹ ਪਿਆ ਆਪਣਾ ਸਮਾਨ ਲੱਗਿਆ ਸਾਈਡ ਤੇ, ਤੇ ਆਹ ਬੋਤਲ ਦੀ ਬੋਤਲ ਹੀ ਆ ਗਈ, ਉਹ ਪਈ ਆ ਸ਼ੀਸ਼ੀ ਫੁੱਟੀ। ਇੰਨਾ ਜ਼ਿਆਦਾ ਠਰ ਸੀ ਬਾਈ ਇਹਦੇ 'ਚ, ਦੇਖ ਲਓ, ਕੱਚ ਵੀ ਤਿੜਕ ਗਿਆ, ਤਿੜਕ ਕੀ ਥੱਲੇ ਹੀ ਨਿਕਲ ਗਿਆ ਉਹਦਾ, ਫਰਿੱਜ 'ਚ ਰੱਖਿਆ ਸੀ। ਤੇ ਆਹ ਆਪਣਾ ਸਮਾਨ ਆ ਸਾਰਾ ਛਿਪਿਆ ਪਿਆ, ਇਹਨੂੰ ਪਿਘਲਣ ਦੋ, ਫੇਰ ਦਿਖਾਉਣੇ ਆ। ਇਹ ਆਹ ਦੇਖ ਲਓ, ਲੈ, ਇਹਨੂੰ ਕੀ ਕਹੋਗੇ ਹੁਣ ਇਹਨੂੰ? ਅੱਗੇ ਕਰੀਂ ਹੱਥ ਸਾਗਰ, ਦਿਖਾਈਂ। ਆਹ ਦੇਖ ਲਓ, ਲੈ, ਇਹ ਆਹ ਦੇਖ ਲਓ, ਕੀ ਕਹੋਗੇ ਇਹਨੂੰ ਹੁਣ? ਆਹ ਕੰਮ ਆ ਬਈ ਪਾਣੀ ਦਾ ਰਿਜ਼ਲਟ ਬਈ ਫੁੱਲ ਹੈ, ਠੀਕ ਆ, ਐਵੇਂ ਨਾ ਸਮਝਿਓ। ਆ ਬੈਠੇ ਆ ਦੋਹੇ ਝੋਟੇ, ਠੀਕ ਆ, ਸਾਈਡ ਤੇ ਕਰ ਰੱਖੇ ਨੇ। ਤੇ ਬਾਕੀ ਦੇਖਦੇ ਆ, ਵਾਹਿਗੁਰੂ ਸੁੱਖ ਰੱਖੇ ਤੜਕੇ। ਤੇ ਲਵ you ਹੈ, ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ। ਲੈ ਮਿੱਤਰੋ, ਪਾਣੀ ਵੀ ਦੇਣ ਲੱਗਿਆ ਬਾਈ। ਪਾਣੀ ਲੱਗੀ ਫੋਕਾ। ਪੂਰੇ ਚਲਾ ਲਿਆ ਕਰੋ, ਖੜਾ ਲਿਆ ਕਰ। ਜਾਂ ਦੂਜਾ ਲਿਆ ਆਪਣੇ ਵਾਲਾ। ਮੈਂ ਮਿੱਤਰੋ ਲਿਆ ਭਾਰਾ।
ਲਿਆ ਬੱਚਾ ਚੱਕ ਬੱਚਾ ਬਾਹਰ ਚੱਕ ਲੈ। ਪਾਣੀ ਲੱਗਿਆ ਲਾਉਣ ਮਿੱਤਰੋ, 20 ml ਹੈ। ਟਾਈਮ ਦਿਖਾ ਦਿਓ। ਇਹਨੂੰ ਦਿੱਤਾ ਲਾ, ਦੂਜੇ ਕੱਟੇ ਨੂੰ ਵੀ ਦਿੱਤਾ ਲਾ। ਇਹਨੂੰ ਦੇਖਦੇ ਕਿਹੜੀਆਂ ਗਰਾਰੀਆਂ ਭੋਰਦੇ ਆ ਇਹਦੇ। ਬਾਕੀ ਸ਼ੇਅਰ ਫੇਰ ਕਰਾਂਗੇ ਬਾਈ। ਟਾਈਮ ਤੁਹਾਨੂੰ ਦਿਖਾਤਾ ਕਿੰਨੇ ਵਜੇ ਲਾਉਣੇ ਆ ਬਾਈ। ਅੱਡੋ ਅੱਡ ਹਿਸਾਬ ਕਿਤਾਬ ਹੁੰਦਾ ਬਾਈ, ਠੀਕ ਹੈ। 1-2 ਘੰਟਾ ਪਹਿਲਾਂ ਲਾਤਾ, ਠੀਕ ਹੈ, 1-2 ਘੰਟਾ ਬਾਅਦ ਚ ਲਾਤਾ। ਅੱਡੋ ਅੱਡ ਦੋ ਗੇਮਾਂ ਦੇ ਸਾਹਮਣੇ ਨੇ ਜਾਨਵਰ ਬਾਈ। ਓਕੇ, ਲਵ you ਆ ਸਾਰੇ ਭਰਾਵਾਂ ਨੂੰ, ਕਰਦੇ ਆ ਅੱਗੇ ਸ਼ੇਅਰ। ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ। ਦਿੰਨੇ ਆ ਪਾਣੀ ਪੂਣੀ। ਹਾਂ, ਪਹਿਲਾਂ ਤਾਂ ਪੈਰ ਧੋ ਦੂਜੀ ਨਾਲ। ਕਾਪੀ ਤੇ ਉਹ ਮੁੰਡਾ ਜਿਹੜਾ ਲਿਖੀ ਜਾਂਦਾ ਸੀ, ਹੈਂ? ਕਿੱਥੋਂ ਦਾ ਇਹ?
ਹਾਂ, ਨੇੜੇ ਵੀ ਪੈਂਦਾ, ਹਰੀਗੜ੍ਹ ਥੋੜੀ ਦੂਰ ਪੈਂਦਾ।
ਨਵਾਂ ਜਿਹਾ ਬੰਦਾ ਹੀ ਲੱਗਦਾ। ਉਹਦੇ ਹਿਸਾਬ ਨਾਲ ਉੱਝ ਗਿਆ ਸੀ ਹੱਥ ਦੇ ਸਾਲ ਦੇ ਉਹਦੇ ਸਿਰ ਤੇ ਖੜੇ।
ਗਿੰਨੀ ਵੀ ਗਏ ਗਿੰਨੀ ਵੀ ਗਏ।
ਹੂੰ। ਕਿਹੜਾ ਜਾਨੀ?
ਉਹ ਅਗਲੇ ਮੁੰਡਾ ਪਤਾ ਕਿੱਧਰ ਬੈਠਾ।
ਅੱਛਾ, ਜਾਣਾ ਤੂੰ ਉੱਧਰ।
ਲੈ ਵਾਲੇ ਤੇ।
ਲੈ ਪਾ ਬਸ ਤੇ ਪਰਾਂ ਪਰਾਂ ਦੇ। ਮੈਟ ਚੇਂਜ ਕਰਨੀ ਹੈ, ਮੈਟ ਘੁਮਾ ਦੇ ਓਏ, ਮੈਟ ਘੁਮਾ ਦੇ ਵਿੱਚ ਬੰਦ ਕਰ ਦੇ ਬੋਤਲ। ਮੈਟ ਘੁਮਾ ਘੁਮਾ ਪਰਲਾ ਪਾਸਾ ਹਾਂ ਪਰਾਂ ਕਰ ਲੈ।
ਹੈਂ? ਹਾਂ।
ਧੋ ਦੇ ਪੈਰ, ਧੋ ਦੇ, ਪਰਾਂ ਦੇ ਨਾ ਲਾ ਦੇ।
ਹਾਂ, ਮੈਂ ਤਾਂ ਔਰ ਮੰਮੀ ਨੇ ਕਹਿ ਦਿਆ ਤੇਰੀ ਭਗਤੀ ਮੈਂ ਤਾਂ ਬਹਾਨਾ ਤਾਂ ਕਰਕੇ ਜਾ ਰਿਹਾ।
ਚੱਲ ਉਧਰ ਵੀ ਘੁਮਾ ਦੇ ਮਾੜਾ ਜਿਹਾ ਕੈਮਰਾ ਬਈ। ਕਰ ਲਵਾਂਗਾ। ਪੈਰ ਫੜੀ ਜਾਂਦੇ ਕਾਫੀ।
ਉਹਨੂੰ ਕਹੀ, ਉਹਨੂੰ ਕਹੀ।
ਖੜ ਜਾ, ਛੱਡਦੇ ਆ, ਕਿਉਂ ਇਹਨਾਂ ਗੁੱਸੇ ਹੋਈ ਜਾਂਦਾ? ਕੱਢੋ ਪਾਣੀ, ਪੁੱਛੋ ਯਾਰ ਉਹਨਾਂ ਨੂੰ, ਦੇਈ ਜਾਂਦੇ ਪਾਣੀ ਬਈ।
ਹਾਂ ਬਈ, ਓਕੇ ਆ ਮਨੀਸ਼।
ਕੀ ਹਾਲ ਆ ਉਸਤਾਦ?
ਠੀਕ ਹੈ, ਇਹ ਤਾਂ ਬੋਲਦੀ ਲੰਘੇ ਨਾ ਵੱਡੇ ਬੰਦੇ ਤੁਸੀਂ।
ਕੌਣ? ਉਹ ਨਾ ਨਾ ਵੀਰੇ,
ਹਾਂ, ਪਾਣੀ ਵਿੱਕੀ ਦੇ ਤਾ,
ਥੋੜੀ ਕਾਲੀ ਦੀ ਉਹ ਪਾਣੀ
ਦੇ ਦਈਏ ਪਾਣੀ।
ਦੇ ਦੇ ਪਾਣੀ।
ਇਹ ਨਾ ਨਾ ਉਹ ਵੀ ਪਾਣੀ ਦੇ ਕੇ ਤੁਸੀਂ 20 ਮਿੰਟ ਬਿਠਾਈ ਰੱਖੋ, ਪੁੱਛ ਪਾਣਾ।
ਹਟ ਜਾ, 2 ਮਿੰਟ, 1 ਮਿੰਟ ਰੁਕੇ ਜਾ, ਪੁੱਛ ਲਿਆ ਪਹਿਲਾਂ ਮੈਨੂੰ।
ਖੜ ਜਾ। ਹਾਂ, ਬਜਾ ਪੁੱਛ ਕੇ ਆ ਬਾਈ ਬਣ ਕੇ, ਫੇਰ ਹੀ ਦਵਾਈ ਲਾਓ ਨਾ ਚਿਰ ਆਪਾਂ ਵੀਡੀਓ ਬਣਾ ਦਈਏ। ਬਾਅਦ ਵਿੱਚ ਹੀ ਪਾ ਲਾ ਪਾਣੀ। ਲੈ ਆ ਲੈ ਮਿੱਤਰੋ, ਪਿੰਡ ਆ ਇਹ ਬਰਕਤਪੁਰ
ਫੜ ਲਈ।
ਨੱਕਰੇ ਹੋਏ ਭਰਾ।
ਰੁਕ ਜਾ ਉਸਤਾਦ, 2 ਮਿੰਟ।
ਚੱਲ ਦੇ ਦਈਏ।
ਲਾ ਲਾ ਪਾਣੀ ਲਾ।
ਲੈ ਮੋਟੂ ਪਕੜ ਵੀਰੇ, ਐਂ ਬਸ ਫੜ ਕੇ ਨਾ ਐਂ ਬਣਾਈ ਜਿਹੜੀ ਫੋਟੋਆਂ ਖਿੱਚਦੀਆਂ ਸਾਡੀਆਂ ਹੱਥ ਲੜੇ ਤੋਂ।
ਟੈੜ ਇਸ ਤਰ੍ਹਾਂ ਲੱਗਦੇ ਫਿਰਦੇ ਆ ਤਾਰ।
ਉਹਨੂੰ ਨਾ ਛੇੜਾ
ਕੀ ਹੋ ਗਿਆ?
ਕਹਿੰਦੀ ਮੈਂ ਤੇਰਾ ਮੋਹਰ ਲਾ ਦਾਂਗਾ।
ਇਹ
ਬਾਹਰ ਕੇ ਬੰਦੇ ਨੂੰ ਨਹੀਂ ਛੇੜੇ ਕਰਦੇ ਕਦੀ ਵੀ। ਕਿਉਂ ਬਈ?
ਉਹ ਕਾਦਰ ਮਾਰੇ ਖੇਡ ਰਿਹਾ ਸਾਰਾ ਦਿਨ ਹੋ ਗਿਆ। क्या बाहर का ये बाहर का रहेगा है?
ਕਿ ਬਾਬਾ ਬਾਬਾ ਦੇ ਗੀਤ ਗੇਟ ਇਹਦੇ
नहीं नहीं, उरा खेल तो रहा था। हाँ तो खुद ਗੱਲਾਂ ਕਰਾ ਬੜੇ ਯਾਰ,
ਲੈ ਮਿੱਤਰੋ, ਦੇਣ ਲੱਗਿਆ ਪਾਣੀ, ਪਾਣੀ ਦੇਵਾਂਗੇ ਘੱਟ ਹੀ।
ਖੁੱਦੂ ਗੱਲਾਂ ਕਰੀ ਜਾ ਬੜੇ ਟੋਪੀ।
इस चीज का पिछली चीज का हाथ में लगी लगे।
ਉਹ ਨਹੀਂ ਕਾਦਾ ਖੇਡ ਰਿਹਾ ਇੰਨੇ ਮਗੇ ਖੇਡ ਰਿਹਾ।
छोड़ दिया।
ਉੱਪਰ ਉੱਪਰ ਪਾਣੀ ਭਰੋ,
मनीष यार का छोड़ दिया।
ਥੱਲੇ ਵੀ ਧਿਆਨ ਰੱਖੋ ਬੱਚਾ। ਪਾ ਪਾ ਪਾ
ਓਏ ਕਿਤਨੇ ਬੈਠ ਲਗਾ ਭੈਣ ਚੋਦ ਗਈ ਸੀ। ਇਹ ਤਾਂ ਪਰ ਕਰਨੀ ਜਾਵਾਂਗੇ।
ਸਹੀ ਹੋ ਗਿਆ। ਪਾਣੀ
ਹਾਂ ਹਵਾ ਚੱਲ ਇਹ ਬੈਠ ਗਿਆ ਬਾਈ, ਕਿਹੜੇ ਦਾ ਬੈਠਣਾ?
ਨਾ ਨਾ, ਉਹਨੂੰ ਨਹੀਂ ਬੈਠਦੇ।
ਏ ਉਹ ਲਾ ਗਿਆ ਪੈਰ ਬਈ ਇੱਕ ਦੋ।
ਉਹ ਬਾਈ, ਇਹ ਤਾਂ ਹੁਣ ਇੱਕ ਵਾਰੀ ਤਾਂ ਉੱਲੇ ਤੇ ਕੋਈ ਨਾ ਦੁਬਾਰਾ ਛੱਡ ਲੈਣਗੇ।
ਪਤਾ ਕੀ ਚੱਕਰ ਆ, ਹਵਾ ਕਾ ਚੱਕ ਲਿਆ ਹੋਣਾ।
ਉਹ ਬਸ ਇੰਨਾ ਜ਼ੋਰ ਕਿਉਂ ਮਾਰਦਾ, ਹੱਥ 'ਚ ਬੋਲਿਆ ਯਾਰ।
ਇੱਧਰ ਵੀ ਦੇਖ ਲਾ ਮੇਰੇ।
ਲੱਗ ਗਿਆ ਚੱਕਾ ਮਾਰਨ।
ਉਹ ਕਿਹੜੇ ਦਾ ਚੜ ਗਿਆ ਭੈਣ ਤੋਂ ਪਹਿਲਾਂ ਹੀ।
ਹੁਣ ਥੋੜੀ ਫੜਦੇ ਤਾਂ ਹੈ ਨਹੀਂ, ਤੁਸੀਂ ਤਾਂ ਐਂ ਬੈਠੇ ਜਿਵੇਂ ਭੈਣ ਚ ਬਹੁਤ ਅਗਲੇ ਨੇ ਵਿੱਕੀ ਨਾਲ ਕਬੂਤਰ ਫੜ ਲਏ ਭੈਣ ਚ ਪਾ ਦੇ ਬਸ।
ਹੋ ਲਿਆ ਦੱਜ ਰਸ ਕਰ ਅੜ ਗਿਆ ਬੈਠੀ ਪੂਰੀ ਖੜਾ ਲੈ। ਉਹ ਸਾਹਮਣੇ ਗੱਲ ਲੱਗ ਰਿਹਾ।
ਦੇਖ ਲਿਆ 50 ਲੈ ਜੂਗਾ ਯਾਰ ਬੱਚਾ
ਉਹ ਅੜ ਗਿਆ ਬਾਈ ਭੈਣ ਚੋਦ ਦਾ ਕਿੱਥੇ ਆ ਰਿਹਾ
ਜਾਣਾ ਤਾਂ ਚਾਹੀਦਾ ਨਹੀਂ ਫੜ
ओ
ਦਿੱਲੇ ਦੇਵ ਰਾਏ।
ओए गुंजी और लगे लग रहा।
ਕੱਪੜਾ ਤਾਂ ਕਰ ਲਈ ਬਸ ਜਦੋਂ ਛੱਡਣਾ ਅੱਜ।
ਦਾ।
ਖੜਾ ਉੱਤੇ ਤੋਂ ਨਾ ਦੱਬਿਆ ਕਰੋ।
ਉਹ ਭੱਜ ਗਿਆ ਉਦੋਂ ਯਾਰ ਗੱਟੂ। ਉਹ ਕੰਮ ਵਿਗਾੜਾ ਆਈ ਗਈ। ਹੋਰ ਯਾਰ
ਭੱਜੇ ਗਏ ਇੱਧਰ ਨੂੰ ਸਵਾਦ ਆਇਆ ਇੱਧਰ ਬੱਚੇ
ਬਾਈ ਹੋਰ ਹਵਾ ਕੰਮ ਵਿਗਾੜਾ।
ਉਧਰ ਹੀ ਲੰਘ।
ਕੱਲ ਦੇਖੀ ਚੱਲ ਰਹੀ ਦੀ ਹਵਾ ਜਮੀ ਬੰਦ ਹੋ ਗਈ ਅੱਜ ਦੇਖ ਉੱਪਰ ਵੀ ਜਾਵਾਂਗੇ ਦੇਖੀ ਜਿਸ ਦਿਨ ਕੋਈ ਕੰਮ ਕਰਦਾ ਉਹ
ਬੋਲਾ ਬੜੀ
ਸਹੀ ਬਾਤ ਨਹੀਂ ਹੈ।
ਉਹ ਛੋੜ
ਮੈਂ ਉਰੇ ਖੜਾ ਹੈ ਉਹ ਮੁੱਠੀ ਹੌਲੀ ਜੀ ਮਾਰੀ
ਉੱਥੇ ਪਾ ਪਾ ਵਿੱਚ ਪਾ ਵਿੱਚ ਪਾ ਛੱਡ ਦੇ ਬਾਹਰ ਲੈ।
ਚੱਲ ਸਾਤੇ ਵਾਲੀ ਕਿੱਥੇ ਗਈ ਕਬੂਤਰੀ?
ਥੱਲੋਂ ਨਾ ਕੱਪੜਾ ਕਰ ਲੈ, ਕੱਪੜੇ ਦਾ ਬਣਾ ਲਾ ਗੋਲ।
ਉਹ ਲਾਡੀ ਕਿੱਥੇ ਨੂੰ ਬੈਠੀ ਸੀ? ਕਿੱਥੇ ਨੂੰ ਬਈ ਗਈ? ਓਏ ਹੋਰ ਇਹਨੂੰ ਗਈ ਆ ਯਾਰ ਉਹ।
ਜੋ ਆ ਪਾਓ।
ਰੋਟਰੀ ਨਾ ਕਿੰਨੇ ਆ ਕਬੂਤਰ?
ਉਹੀ ਆ ਝੱਲਰ ਸਾਤੇ ਵਾਲੀ।
ਧਿਆਨ ਰੱਖੋ ਦੋਹਾਂ ਦਾ।
ਕਰ ਲਾ ਕੁੱਕ ਜੀ ਕਰ ਲਾ।
ਆਈ ਜਾਂਦੇ ਆ, ਕਿਹੜਾ ਰਹਿ ਗਿਆ?
ਛੱਡ ਦੇ।
ਛੱਡ ਤੇ ਕਿੰਨੇ ਹੋਏ ਨੇ ਓਏ?
ਨੌ ਛੱਡ ਦੀ।
ਬਾਈ ਪਰਨਾ ਆ ਮਾਰਦੇ, ਅਸੀਂ ਉੱਡ ਜਾਣਾ, ਪਰਨਾ ਮਾਰਦੇ।
ਹੈ ਓਏ, kabutar ਘੱਟ ਹੋਏ ਨੇ।
ਹਵਾ ਕਰਕੇ ਨਹੀਂ ਆਇਆ ਯਾਰ।
70 70 ਕਰੀ ਜਾਂਦੇ ਸੀ ਬਾਬੂ।
ਕਾਫੀ ਹੋ ਰਹੇ ਸੀ ਕਬੂਤਰ ਦਾ।
kabutar ਤਾਂ ਬਹੁਤ ਹਵਾ ਕਰਕੇ ਨਹੀਂ ਆਈ।
ਆਹੀ ਤਾਂ
ਡਰ ਨਹੀਂ ਹੈ ਉਹ ਜਿੰਨੇ ਜਾਣਾ ਹਵਾ ਉਹ ਨਾਲ।
ਚੱਲ ਆ ਜਾ, ਮੋਰ ਤਾਂ ਲਵਾਈਏ ਫਿਰ ਤੈਨੂੰ ਵਰਜੂਗਾ ਖੜ ਜਾ।
ਪਰਨਾ ਮਾਰਦੇ ਬਾਈ ਉੱਪਰ ਨੂੰ। ਉਹ ਨਾ ਨਾ ਤਾਰ।
ਕੋਈ ਨਹੀਂ ਤਾਂ।
ਲੈ ਫੜੀ ਤੇਰਾ ਫੜੀ।
ਕਰ ਲਾ ਬਾਬੂ।
ਬੈਠ ਜਾ, ਚਾਬੀ ਲੈ ਬਾਹਰ ਪਾ ਲਵੇ ਜਾਣਾ ਮੈਂ ਚੱਲਦਾ।
ਉਹ ਆਪਣੇ ਵਾਲੇ ਉੱਡ ਗਿਆ, ਉਹ ਲੰਘ ਗਿਆ। ਲਿਆ ਉਹ ਉੱਥੇ ਖੜ ਕੇ ਉੱਥੋਂ ਮਾਰਾਂਗੇ। ਆ ਜਾ ਚਲਾ ਜੇ ਅਜੇ ਆਇਆ ਓਏ।
ਇੱਧਰੋਂ ਆ ਜਾਣਾ ਮੈਂ।
ਲਿਆ ਓਏ, ਆ ਕੱਪੜਾ ਕਿੱਥੇ ਆ?
ਮੈਂ ਕਰ ਲੈ, ਬੰਦ ਕਰ।
ਆ ਜਾ ਬਾਈ, ਉਹ ਲਿਆ ਕੋਈ ਨਾ।
ਬਲੋ।
ਘਬਰਾ ਰਹੇ ਆ।
ਵੜ ਜਾਂਦੇ ਉਹਨੂੰ ਪਹਿਲਾਂ। ਉਹੀ ਤਾਂ ਮੈਂ ਦੇਖੀ ਨਾ, ਬਰਿਆ ਤਾਂ ਉੱਥੇ ਨਹੀਂ ਹੋ ਜਾਂਦਾ। ਪਾਣੀ ਗਰਮ ਉੱਪਰ।
ਉਹ ਉੱਡ ਰਿਹਾ ਜਿਹੜਾ ਉੱਥੇ ਬੈਠਾ ਲੱਗਦਾ, ਉਹ ਉੱਡ ਗਿਆ ਲੱਗ ਗਿਆ। ਨਾ ਹੀ ਆ ਉਹੀ ਬੈਠਾ। ਇੱਕ ਗੁਲਾਬੀ ਹੋਰ ਇੱਕ ਉਹ ਉੱਡ ਰਿਹਾ, ਉਹ ਵੀ ਜ਼ਿਆਦਾ ਉੱਚੇ ਨੇ, ਉੱਚੇ ਲਗਾਏ ਨਾ ਹਵਾ ਜ਼ਿਆਦਾ।
ਹੁਣ ਤਾਂ ਕਬੂਤਰ ਹੋਣੀ ਮੈਨੂੰ ਲੱਗਦਾ 20 ਕੁ ਨੇ।
ਨਾ ਨਾ, 35 ਦੇ ਨੇੜੇ
ਕੱਢ ਦਈਏ ਯਾਰ, ਮੇਰਾ ਡੱਬਾ ਤਾਂ ਭਰ ਗਿਆ ਯਾਰ, ਅੱਜ ਡੱਬਾ ਤਾਂ ਭਰ ਗਿਆ, ਦੂਜਾ ਭਰ ਜੂਗਾ।
ਉਹ ਨਹੀਂ ਖਾਲਾ ਲਾ
ਆ ਫੜ ਲੈ।
ਉਹ ਤਾਂ
ਇੱਧਰ ਨੂੰ ਹਵਾ ਤਾਂ ਨਹੀਂ ਬਣਾਉਣਾ। ਆ ਪੁੱਤਰਾ ਇੱਧਰ ਹੋ ਜਾ, ਵੀਡੀਓ ਬਣਾ ਲਈ, ਜਾਂਦੇ ਕਬੂਤਰਾਂ ਦੀ ਬਣਾ ਲਈ। ਚੱਲ ਓਏ। ਲੈ ਮਿੱਤਰੋ, ਆਹ ਬੱਚਾ ਬਈ ਆਪਣਾ ਰੱਤਾ, ਇਹ ਤੁਰਿਆ ਹੀ ਨਹੀਂ ਹੈਗਾ। ਬਹੁਤ ਜ਼ੋਰ ਲਾਇਆ ਬਈ ਇਹਨੇ, ਪੱਲੇ ਹੀ ਨਹੀਂ ਖੋਲੇ, ਪਤਾ ਨਹੀਂ ਕੀ ਇਫੈਕਟ ਪੈ ਗਿਆ। ਠੀਕ ਆ, ਪਤਾ ਨਹੀਂ ਰਾਤ ਬਈ ਜਦੋਂ ਆਏ ਆ ਥੋੜਾ ਦੂਰੋਂ ਆਏ ਸੀ ਤਾਂ ਕਰਕੇ ਬੱਚਾ ਇਹ ਗਲੱਛ ਵੀ ਗਿਆ ਸੀ। ਠੀਕ ਹੈ, ਕੋਈ ਫਾਲਟ ਪੈ ਗਿਆ ਤਾਂ ਕਰਕੇ ਆਪਾਂ ਇਹ ਬੱਚਾ ਛੱਡਿਆ ਨਹੀਂ। ਲੈ ਮਿੱਤਰੋ, ਪਿੰਡ ਬਖਤਪੁਰ ਆਪਣੇ ਭਰਾ ਛੋਟੇ ਨੇ, ਠੀਕ ਆ, ਆਪਣੇ ਨਾਲ ਜੁੜਿਆ ਹੋਇਆ ਭਰਾ, ਤੇ ਇਹਨੇ ਆਪਾਂ ਨੂੰ ਸਨਮਾਨ ਕੀਤਾ। ਸੋ ਬਹੁਤ ਬਹੁਤ ਲਵ you ਮੇਰੇ ਭਰਾ ਨੂੰ। ਠੀਕ। ਲੈ ਮਿੱਤਰੋ, ਟਾਈਮ ਹੋ ਗਿਆ ਬਈ 11:46 ਦਾ। ਠੀਕ ਆ, ਉਹ ਉੱਥੇ ਵੀ ਕਾਪੀ ਵਾਲੇ ਖੜੇ ਆ ਤੇ ਇੱਧਰ ਬੈਠਾ ਕਾਪੀ ਵਾਲਾ ਲਵੀ ਬਾਬਾ ਸਾਹਿਬ। ਠੀਕ ਆ, ਤੇ ਆ ਫਿਰਦੇ ਆ ਜਾਨਵਰ। ਠੀਕ ਆ, ਸੋ ਵਾਹਿਗੁਰੂ ਦਾ ਸ਼ੁਕਰ ਆ ਬਈ ਅੱਜ ਆਪਣਾ ਸਨਮਾਨ ਕੀਤਾ ਆਪਣੇ ਛੋਟੇ ਭਰਾ ਨੇ, ਆਪਣਾ ਚੇਲਾ ਬਣਿਆ ਹੋਇਆ ਸਾਗਰ ਬਰਕਤਪੁਰ ਤੋਂ। ਠੀਕ ਆ, ਉਹਨੇ ਸਨਮਾਨ ਕੀਤਾ ਮੁੰਡੇ ਨੇ ਆਪਣਾ।
ਸੋ ਲਵ you ਆ ਭਰਾ ਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਠੀਕ ਹੈ। ਸੋ ਜਾਨਵਰ ਦੇਖਦੇ ਆ ਬਾਈ, 7 ਕੁ ਕੱਟੇ ਗਏ ਤੇ 42 ਕੁੱਡੇ ਸੀ ਤੇ ਗਾਂ ਦੀ ਸਾਰੀ ਅਪਡੇਟ ਦੇਵਾਂਗੇ। ਤੇ ਬਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦਿਆ ਕਰੋ ਸ਼ਾਮ ਨੂੰ, ਤੇ ਜਦੋਂ ਲਾਸਟ ਜਾ ਹੋਇਆ ਉਦੋਂ ਲਾਈਵ ਕਰਾਂਗੇ। ਆਹ ਫਿਰਦੇ ਆ ਸਾਰੇ ਜਾਨਵਰ, ਠੀਕ ਹੈ, ਮਾਰ ਲਓ ਧਿਆਨ ਮਿੱਤਰੋ। ਤੇ ਥੋੜਾ ਜਿਹਾ ਸਾਨੂੰ ਤਾਂ ਦੀਂਦਾ ਨਹੀਂ ਕਿਉਂਕਿ ਸੂਰਜ ਵਾਲਾ, ਠੀਕ ਆ, ਤੁਸੀਂ ਦੇਖ ਲਓ ਬਾਈ, ਠੀਕ ਆ। ਸੋ ਲਵ you, ਅੱਗੇ ਤੁਹਾਡੇ ਨਾਲ ਹੋਰ ਵੀਡੀਓ ਸ਼ੇਅਰ ਕਰਾਂਗੇ ਸਾਰੀ, ਤੇ ਬਸ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ।